ਇਹ ਬੰਦੇ ਨੂੰ ਸੁੱਤੇ ਪਏ ਨੂੰ ਮੰਜੀ ਤੇ ਚੜ੍ਹ ਕੇ ਬਾਈਟ ਕਰਦਾ, ਇਹਦੀ ਬਾਈਟ ਦਾ ਹੀ ਨਹੀਂ ਪਤਾ ਲੱਗਦਾ।
ਇੱਕ ਕਹਿੰਦੇ ਆ ਨਿੰਮ ਦੇ ਪੱਤੇ ਖਵਾ ਕੇ ਦੇਖ ਲਓ, ਇਦਾਂ ਦਾ ਵੀ ਕੋਈ ਪਤਾ ਲੱਗਦਾ ਜੀ?
ਹੁਣ ਮੈਂ ਤੁਹਾਡੇ ਮਣਕੇ ਵਾਲਾ ਵਹਿਮ ਕੱਢਾਂ। ਕੁਝ ਮੇਰੇ ਦੋਸਤ ਸੱਪ ਲੜਿਆਂ ਵਾਲੇ ਕਹਿੰਦੇ ਚੀਰਾ ਨਹੀਂ ਦੇਣਾ ਚਾਹੀਦਾ, ਕੁਝ ਕਹਿੰਦੇ ਚੀਰਾ ਦੇਣਾ ਚਾਹੀਦਾ।
ਹਾਂਜੀ ਬਿਲਕੁਲ।
ਜੋ ਮੈਂ ਮੇਰੀ ਜ਼ਿੰਦਗੀ ਦਾ ਰਿਜ਼ਲਟ ਕੱਢਿਆ, ਮੈਂ ਆਪਣੇ ਰਿਜ਼ਲਟ ਮੁਤਾਬਕ ਸਮਝਾਉਣ ਡਿਆ।
ਵੀ ਜਦੋਂ ਸੱਪ ਕੱਟ ਗਿਆ ਉੱਥੇ ਪੱਸ ਲਾ ਦਿੰਦੇ ਨੇ, ਜਿਵੇਂ ਪਲੇਟ ਵਗੈਰਾ ਕੋਈ ਵੀ ਤਿੱਖੀ ਚੀਜ਼ ਲੈ ਕੇ ਬਲੱਡ ਕੱਢ ਦਿੰਦੇ ਆ, ਉਹਦਾ ਕੋਈ ਫਾਇਦਾ ਮਿਲਦਾ ਜੀ?
ਦੇਖੋ, ਫਾਇਦਾ ਮਿਲਦਾ ਜੇ ਦਸ ਮਿੰਟ 'ਚ ਤੁਸੀਂ ਉਹ ਚੀਜ਼ ਕਰਦੇ ਜੇ। ਢਾਈਆਂ ਘੰਟਿਆਂ ਤੋਂ ਬਾਅਦ 'ਚ ਤੁਹਾਨੂੰ ਜ਼ਹਿਰ ਚੜ੍ਹਨਾ ਸ਼ੁਰੂ ਹੋਣਾ। ਸਭ ਤੋਂ ਪਹਿਲਾਂ ਸੰਘ ਦਾ ਸੁੱਕਣਾ, ਦੂਜਾ ਲੱਛਣ ਹੈ ਪੇਟ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੋਣੀ।
ਹਾਂਜੀ।
ਜਿਹੜੇ ਮੈਂ ਤੁਹਾਨੂੰ ਹੁਣ ਤਰੀਕਾ ਲੱਗਾ ਸਮਝਾਉਣ, ਉਹ ਤਰੀਕਾ ਸਮਝੋ।
ਓਕੇ।
ਸਭ ਤੋਂ ਪਹਿਲਾਂ ਤੁਹਾਨੂੰ ਮੈਂ ਪੰਜਾਬ ਦਾ ਸੱਪ ਜ਼ਹਿਰੀਲਾ ਵਿਖਾ ਰਿਹਾ, Russell viper.
ਵੀਰ ਜੀ, ਮੈਨੂੰ ਇੱਕ ਗੱਲ ਦੱਸੋ, ਜਿਹੜੇ ਸੱਪ ਫਣ ਚੱਕਦੇ ਆ ਉਹ ਜ਼ਹਿਰ ਵਾਲੇ ਹੁੰਦੇ ਆ ਜੀ?
ਇਹ ਕੀ ਹੁਣ ਤੁਸੀਂ ਕਹਿੰਦੇ ਜੀ ਵੀ ਇਹ ਤੁਸੀਂ ਪਛਾਣਦੇ ਕਿੱਦਾਂ ਜੇ?
ਹਾਂਜੀ।
ਸਭ ਤੋਂ ਪਹਿਲਾਂ ਇਹਦਾ ਮੂੰਹ ਦੇਖੋ, ਮੇਰਾ ਅੰਗੂਠਾ ਦੇਖੋ ਤੇ ਇਹਦਾ ਮੂੰਹ ਦੇਖੋ। ਘੋੜਾ ਪਛਾੜ ਕਹਿੰਦੇ ਇਹ ਇੰਨੀ ਕੁ ਸਪੀਡ ਦੇ ਵਿੱਚ ਵਾਹਨ 'ਚ ਭੱਜਦਾ ਵਾ ਕਿ ਮਾੜਾ ਬੰਦਾ ਇਹਦੇ ਬਰਾਬਰ ਵਾਹਨ 'ਚ ਦੌੜ ਨਹੀਂ ਸਕਦਾ।
ਵੀਰ ਜੀ, ਇਹ ਕਿਹੜਾ ਸੱਪ ਆ ਜੀ?
ਦੇਖੋ, ਇਹਦੀ ਲੈਂਥ ਤੁਸੀਂ ਖੁਦ ਚੈੱਕ ਕਰੋ ਵੀ ਕਿੰਨੀ ਆ,
ਬਹੁਤ ਜ਼ਿਆਦਾ ਮੇਰੀ ਲੈਂਥ ਨਾਲੋਂ ਵੱਡਾ ਲੱਗਦਾ ਪਿਆ।
ਵੱਡਾ ਵਾ ਤੇ ਊਂ ਵੀ ਬਿਗ ਸਾਈਜ਼ ਦੇ ਵਿੱਚ ਆ, ਊਂ ਵੀ ਕਾਫੀ ਹੈਵੀ ਸੱਪ ਆ, ਕਾਫੀ ਮੋਟਾ ਸੱਪ ਆ ਤੇ ਇਹਦਾ ਕਲਰ ਵੀ ਬਲੈਕ ਵਾ।
ਇਹ ਤਾਂ ਬੜਾ ਡੇਂਜਰਸ ਹੋਣਾ ਜੀ ਫਿਰ।
ਤੁਸੀਂ ਨਾਰਮਲ ਇਨਸਾਨ ਜੇ, ਤੁਹਾਨੂੰ ਕੀ ਲੱਗਦਾ ਵਾ ਇਹ ਸੱਪ ਕਿਸੇ ਨੂੰ ਬਾਈਟ ਕਰਕੇ ਉਹਦੀ ਜਾਨ ਲੈ ਸਕਦਾ ਵਾ? ਇਹ ਸੱਪ ਦੇ ਵਿੱਚ ਜ਼ਹਿਰ ਨਹੀਂ ਹੈਗਾ। ਇਹ ਸੱਪ ਨੂੰ ਰੈਟ ਸਨੇਕ ਕਹਿੰਦੇ ਆ, ਧਾਮਣ ਕਹਿੰਦੇ ਆ, ਘੋੜਾ ਪਛਾੜ ਕਹਿੰਦੇ ਆ। ਇਹ ਇੰਨੀ ਕੁ ਸਪੀਡ ਦੇ ਵਿੱਚ ਵਾਹਨ 'ਚ ਭੱਜਦਾ ਵਾ ਕਿ ਮਾੜਾ ਬੰਦਾ ਇਹਦੇ ਬਰਾਬਰ ਵਾਹਨ 'ਚ ਦੌੜ ਨਹੀਂ ਸਕਦਾ। ਪਰ ਇਹ ਸੱਪ ਦੇ ਵਿੱਚ ਬਿਲਕੁਲ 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 ਵੀ ਜ਼ਹਿਰ ਨਹੀਂ ਹੈਗਾ। ਜਿਹੜੇ ਲੋਕ ਦਾਅਵਾ ਕਰਦੇ ਆ ਵੀ ਮਣਕਾ ਸੱਪ ਲੜੇ ਤੇ ਕੰਮ ਕਰਦਾ, ਉਹ ਮਣਕਾ ਇਹੋ ਜਿਹੇ ਸੱਪਾਂ ਦੇ ਉੱਤੇ ਕੰਮ ਕਰਦਾ।
ਪਰ ਦੇਖਣ ਨੂੰ ਤਾਂ ਇਹ ਬੜਾ ਡੇਂਜਰਸ ਲੱਗਦਾ। ਆਪਣੇ ਪੰਜਾਬ 'ਚ ਆਮ ਗੱਲ ਹੀ ਆ, ਜਦੋਂ ਕਿਸੇ ਨੂੰ ਗਾਲ ਵੀ ਕੱਢਣੀ ਆ, ਤੇਰੇ ਲੜ ਜੇ ਕਾਲਾ ਨਾਗ, ਹਨਾ? ਤੇ ਉਹ ਇਹ ਆ ਜਾਂ ਇਹ ਹੋਰ ਆ ਕੋਈ?
ਉਹ ਦੇਖੋ, ਨਹੀਂ ਰੰਗ ਤੇ ਇਹਦਾ ਵੀ ਬਲੈਕ ਵਾ।
ਹਾਂਜੀ।
ਆਮ ਬੰਦੇ ਦੀ ਸਾਰੇ ਸੱਪ ਹੀ ਸੱਪ ਆ।
ਹਾਂਜੀ।
ਪਰ ਜੋਗੀ ਕੀ ਆ ਵੀ ਤੁਹਾਨੂੰ ਸਹੀ ਜਾਣਕਾਰੀ ਨਹੀਂ ਦਿੰਦੇ। ਜੋਗੀ ਇਹ ਵੀ ਸੱਪ ਨੂੰ ਫੜ ਕੇ ਕਹਿੰਦੇ ਆ ਕੁੱਲ ਮਾਰੂ ਸੱਪ ਆ, ਇਹ ਦੂਸਰਾ ਸੱਪ ਆ, ਇਹ ਤੀਸਰਾ ਸੱਪ ਆ। ਇਹ ਇੱਕ ਬੇਜ਼ੁਬਾਨ ਜਾਨਵਰ ਵਾ, ਆਪਣੀ ਰੋਟੀ ਪਾਣੀ ਦੀ ਤਲਾਸ਼ ਦੇ ਵਿੱਚ, ਗੁਜ਼ਰ ਬਸਰ ਦੀ ਤਲਾਸ਼ ਦੇ ਵਿੱਚ ਇਹ ਜਿਹੜਾ ਸੱਪ ਵਾ ਲੋਕਾਂ ਦੇ ਘਰਾਂ ਦੇ ਵਿੱਚ ਆ ਜਾਂਦਾ ਵਾ। ਹੁਣ ਤੁਸੀਂ ਕਹਿੰਦੇ ਜੀ ਵੀ ਇਹ ਤੁਸੀਂ ਪਛਾਣਦੇ ਕਿੱਦਾਂ ਜੇ?
ਹਾਂਜੀ।
ਸਭ ਤੋਂ ਪਹਿਲਾਂ ਇਹਦਾ ਮੂੰਹ ਦੇਖੋ, ਮੇਰਾ ਅੰਗੂਠਾ ਦੇਖੋ ਤੇ ਇਹਦਾ ਮੂੰਹ ਦੇਖੋ, ਸੇਮ ਅੰਗੂਠੇ ਵਰਗਾ ਇਹਦਾ ਵਾ। ਉਸ ਤੋਂ ਬਾਅਦ ਦੇ ਵਿੱਚ ਇਹਦੇ ਮੂੰਹ ਦੇ ਉੱਤੇ ਆ ਦੇਖੋ, ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ, ਆਹ ਇੱਕ ਡਿਜ਼ਾਈਨ ਪੈਂਦੇ ਆ।
ਹਾਂਜੀ।
ਇਹ ਦੇਖੋ, ਵਾਈਟ ਵਾਈਟ ਧਾਰੀਆਂ ਪੈਂਦੀਆਂ। ਇੱਕ ਇਹ ਸੱਪ ਨੇ ਫਨ ਨਹੀਂ ਖਿਲਾਰਦੇ ਹੁੰਦੇ। ਇਹ ਚੀਜ਼ਾਂ ਤੋਂ ਸਿਰਫ ਸਾਨੂੰ ਇਹ ਜਿੱਦਾਂ ਇਹਦੀ ਪੂਛ ਦੇਖੋ, ਇਹ ਦੇਖੋ, ਇਹ ਅੱਗੋਂ ਡਿਜ਼ਾਈਨ ਹੋਰ ਆ, ਇਹ ਮਗਰੋਂ ਦੇਖੋ ਇੱਕ ਇਹਦੇ ਜਾਲੀ ਬਣਦੀ ਪਈ ਆ। ਇਹ ਦੇਖੋ, ਸਾਨੂੰ ਇਹ ਚੀਜ਼ਾਂ ਤੋਂ ਪਤਾ ਲੱਗ ਜਾਂਦਾ ਵੀ ਇਹ ਸੱਪ ਜ਼ਹਿਰ ਵਾਲਾ ਕਿ ਕਿਹੜਾ ਜ਼ਹਿਰ ਵਾਲਾ। ਸਿਰਫ ਸੱਪ ਦੀ ਨਸਲ ਪਛਾਣਨ ਲਈ ਦਸ ਸਕਿੰਟ ਸਾਨੂੰ ਬਹੁਤ ਜ਼ਿਆਦਾ ਵਾ। ਸਿਰਫ ਅਸੀਂ ਇੱਕ ਵਾਰੀ ਸਿਰੀ ਵੇਖ ਲਈਏ ਇੱਕ ਸੈਕਿੰਡ ਚੱਜ ਨਾਲ, ਤਾਂ ਅਸੀਂ ਇੱਕ ਸੈਕਿੰਡ ਦੇ ਵਿੱਚ ਅੰਦਾਜ਼ਾ ਲਾ ਲੈਂਦੇ ਆ ਕਿ ਸੱਪ ਜ਼ਹਿਰ ਵਾਲਾ ਕਿ ਬਿਨਾਂ ਜ਼ਹਿਰ ਵਾਲਾ।
ਤੇ ਵੀਰ ਜੀ, ਮੈਨੂੰ ਇੱਕ ਗੱਲ ਦੱਸੋ, ਜਿਹੜੇ ਸੱਪ ਫਣ ਚੱਕਦੇ ਆ ਉਹ ਜ਼ਹਿਰ ਵਾਲੇ ਹੁੰਦੇ ਆ ਜੀ?
ਕੀ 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 ਸੱਪ ਜਿਹੜੇ ਫਨ ਚੱਕਦੇ ਆ, ਉਹ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਸਿਰਫ ਚਾਰ ਪ੍ਰਜਾਤੀਆਂ, ਪੂਰੀ ਦੁਨੀਆ ਦੇ ਵਿੱਚ ਉਹਦੀਆਂ ਜਿਹੜੀਆਂ ਛੱਤੀ ਪ੍ਰਜਾਤੀਆਂ ਵਾ।
ਜਿਹੜੇ ਫਣ ਚੱਕ ਕੇ ਉਹ ਕਰਦੇ। ਹਾਂਜੀ। ਹਾਂਜੀ। ਹਾਂਜੀ।
ਤੇ ਸੱਪ ਜਿਹੜਾ ਫਨ ਚੱਕਦਾ ਵਾ ਉਹ ਜ਼ਹਿਰੀਲਾ ਹੀ ਜ਼ਹਿਰੀਲਾ।
ਠੀਕ ਹੈ ਜੀ।
ਪਰ ਜਦੋਂ ਕਿਸੇ ਨੂੰ ਬਿਨਾਂ ਜ਼ਹਿਰ ਵਾਲਾ ਸੱਪ ਲੜਦਾ ਵਾ, ਇਹਦੇ ਉੱਤੇ ਤੁਸੀਂ ਇੱਕ ਰੁਪਈਏ ਦਾ ਵੀ ਟ੍ਰੀਟਮੈਂਟ ਨਾ ਕਰਵਾਓ, ਕੋਈ ਹਕੀਮ, ਵੈਦ, ਜੋਗੀ, ਕੋਈ ਮਣਕਾ ਕੁਛ ਵੀ ਨਾ ਲਾਏ, ਉਹ ਬੰਦੇ ਦਾ ਨੁਕਸਾਨ ਨਹੀਂ ਹੋਣਾ। ਉਹਦਾ ਵਾਹਿਗੁਰੂ ਜੀ ਕਾਰਨ ਕੀ ਹੈ ਵੀ ਇਹ ਸੱਪ 'ਚ ਜ਼ਹਿਰ ਨਹੀਂ ਹੈਗਾ। ਪਰ ਜੇ ਸੱਪ ਤੁਹਾਨੂੰ ਜ਼ਹਿਰ ਵਾਲਾ ਲੜਿਆ, ਉਹਦੇ ਉੱਤੇ ਸਿਰਫ ਉਹ ਸਿਰਫ ਉਹਦੇ ਇੰਜੈਕਸ਼ਨ ਕੰਮ ਕਰਦੇ ਆ। ਮੈਂ ਤੁਹਾਨੂੰ ਉਹ ਵੀ ਦੱਸਦਾ ਵਾਂ ਕਿ ਸੱਪ ਜ਼ਹਿਰ ਵਾਲਾ ਕਿਹੜਾ ਹੁੰਦਾ ਤੇ ਬਿਨਾਂ ਜ਼ਹਿਰ ਵਾਲਾ ਜਿਹੜਾ ਸੱਪ ਵਾ ਕਿਹੜਾ।
ਵੀਰ ਜੀ, ਜਿਹੜੇ ਪੰਜਾਬ 'ਚ ਸੱਪ ਹੁੰਦੇ ਆ, ਕਿੰਨੇ ਕੁ ਜ਼ਹਿਰੀਲੇ ਹੁੰਦੇ ਆ ਤੇ ਕਿਹੜੇ ਕਿਹੜੇ ਜ਼ਹਿਰੀਲੇ ਹੁੰਦੇ ਆ, ਉਹਦੀ ਕੋਈ?
ਸਿਰਫ ਪੰਜਾਬ ਦੇ ਵਿੱਚ ਤਿੰਨ ਸੱਪ ਜ਼ਹਿਰੀਲੇ ਆ, ਇੱਕ ਸੱਪ ਕਰੈਟ, ਇੱਕ ਕੋਬਰਾ, ਇੱਕ Russell viper.
ਹਾਂਜੀ।
ਮੈਂ ਤੁਹਾਨੂੰ ਤਿੰਨੇ ਸੱਪਾਂ ਦੀਆਂ ਜਿਹੜੀਆਂ ਸਨੈਪ ਵਿਖਾ ਦਿੰਦਾ, ਠੀਕ ਹੈ ਜੀ।
ਹਾਂਜੀ, ਕਿਉਂਕਿ ਸਾਰੇ ਤਾਂ ਆਪਣੇ ਕੋਲ ਹੋ ਵੀ ਨਹੀਂ ਸਕਦੇ।
ਹਾਂ, ਸਾਰੇ ਆਪਣੇ ਕੋਲ ਹੁੰਦੇ ਨੇ, ਮੈਂ ਸੱਪ ਆਪਣੇ ਕੋਲ ਰੱਖਦਾ ਵੀ ਨਹੀਂ ਜ਼ਿਆਦਾ।
ਹਾਂਜੀ।
ਕਈ ਹੁੰਦਾ ਵੀ ਕੁੱਜੇ 'ਚ ਦੋ ਚਾਰ ਦਿਨ ਪਾਉਂਦੇ ਆ, ਮੈਂ ਫੜਨਾ ਹੁੰਦਾ ਤੇ ਦਸ ਪੰਜ ਮਿੰਟ 'ਚ ਛੱਡਣਾ ਹੁੰਦਾ।
ਠੀਕ ਹੈ ਜੀ।
ਸਭ ਤੋਂ ਪਹਿਲਾਂ ਤੁਹਾਨੂੰ ਮੈਂ ਪੰਜਾਬ ਦਾ ਸੱਪ ਜ਼ਹਿਰੀਲਾ ਵਿਖਾ ਰਿਹਾ, Russell viper.
ਠੀਕ ਹੈ ਜੀ। ਇਹ ਠੀਕ ਹੈ ਜੀ।
ਇਹ ਚੀਜ਼ ਨੂੰ ਪਹਿਚਾਨੋ।
ਇਹ ਉਹ ਹੈ ਜਿਹਨੂੰ ਕੌਡੀਆਂ ਵਾਲਾ ਕਹਿੰਦੇ ਜੀ?
ਨਹੀਂ ਜੀ, ਨਹੀਂ ਜੀ, ਇਹ Russell viper ਸੱਪ ਹੁੰਦਾ।
ਓਕੇ ਜੀ।
ਇਹਦੇ ਉੱਤੇ ਚੈਨ ਪੈਂਦੀ ਹੈ, ਜਿੱਦਾਂ ਡਿਜ਼ਾਈਨ ਪੈ ਰਿਹਾ।
ਹਾਂਜੀ।
ਇਹਦੀ ਸੂਕਰ ਬੜੀ ਹੁੰਦੀ ਆ। YouTube ਤੇ ਰਿਸਰਚ ਮਾਰਿਓ Russell viper ਦੀ, ਤੁਹਾਨੂੰ ਪੂਰੀ ਇਹਦੀ ਫੋਟੋ ਕਲੀਅਰ ਆ ਗਈ। ਦੂਸਰਾ, ਇਹ ਸੱਪ ਪੰਜਾਬ ਦਾ ਸਭ ਤੋਂ ਜ਼ਹਿਰੀਲਾ ਆਪਾਂ ਕਹਿੰਦੇ ਆ। ਇਹਦੇ ਤੋਂ ਥੋੜਾ ਜਿਹਾ ਘੱਟ ਜ਼ਹਿਰੀਲਾ ਸੱਪ ਹੁੰਦਾ ਵਾ ਸਪੈਕਟੀਕਲ ਕੋਬਰਾ।
ਹਾਂਜੀ।
ਇਹ ਦੇਖੋ, ਇਹ ਫਨੀਅਰ ਸੱਪ ਆ। ਇਹਦੇ 'ਚ ਖਾਕੀ ਕਾਲੇ ਰੰਗ ਦਾ ਕੋਈ ਮੈਟਰ ਨਹੀਂ, ਇਹਨਾਂ 'ਚ ਜ਼ਹਿਰ ਇੱਕੋ ਕੁਆਲਿਟੀ ਦਾ ਸੇਮ ਜਿਹਾ।
ਅੱਛਾ, ਦੋ ਕਲਰ 'ਚ ਪਾਇਆ ਜਾਂਦਾ ਜੀ?
ਹਾਂਜੀ, ਇਹ ਸੱਪ ਵਾ ਪੰਜਾਬ ਦਾ ਤੀਸਰੇ ਨੰਬਰ ਦਾ। ਬਲੈਕ ਰੰਗ ਦਾ ਸੱਪ ਆ, ਵਾਈਟ ਧਾਰੀਆਂ, ਇਹਨੂੰ ਕਹਿੰਦੇ ਆ common karait.
ਹਾਂਜੀ।
ਜਿੱਦਾਂ ਤੁਸੀਂ ਦੇਖ ਰਹੇ ਜੇਗਾ ਇੱਕ ਸਟਿੱਕ ਦੇ ਨਾਲ ਸੱਪ ਫੜਿਆ ਹੋਇਆ। ਇਹ ਬੰਦੇ ਨੂੰ ਸੁੱਤੇ ਪਏ ਨੂੰ ਮੰਜੀ ਤੇ ਚੜ੍ਹ ਕੇ ਬਾਈਟ ਕਰਦਾ। ਇਹਦੀ ਬਾਈਟ ਦਾ ਹੀ ਨਹੀਂ ਪਤਾ ਲੱਗਦਾ। ਜਦੋਂ ਕਿਸੇ ਨੂੰ ਇਹ ਸੱਪ ਕੱਟਦਾ ਵਾ, ਉਸ ਬੰਦੇ ਨੂੰ ਤਿੰਨ ਘੰਟੇ ਬਾਅਦੋਂ ਹੀ ਜ਼ਹਿਰ ਚੜ੍ਹਦਾ, ਢਾਈ ਤਿੰਨ ਘੰਟੇ।
ਠੀਕ ਹੈ ਜੀ।
ਉਹ ਮਜ਼ਦੂਰੀ ਕਰਦੇ, ਡਰਾਈਵਰੀ ਕਰਦੇ, ਕੋਈ ਵੀ ਕੰਮ ਕਰਦੇ। ਇਹ ਗੱਲ ਪੱਕੀ ਆ ਕਿ ਜਦੋਂ ਇਹ ਸੱਪ ਨੇ ਬਾਈਟ ਕਰਨਾ, ਇੱਕ ਹੁੰਦਾ ਵੀ ਸੱਪ ਦੰਦੀ ਵੱਢਦੇ ਆ, ਦੰਦ ਲੱਗਦੇ ਆ, ਲਹੂ ਨਿਕਲਦਾ ਸਕਿਨ ਚੋਂ, ਪਰ ਸੱਪ ਦੀ ਬਾਈਟ ਖਾਲੀ ਹੁੰਦੀ, ਇਹਦੀ ਖਾਲੀ ਬਾਈਟ ਨਹੀਂ।
ਹਾਂਜੀ।
ਇਹਨੇ ਸੁੱਤੇ ਪਏ ਬੰਦੇ ਦੇ ਨਾਲ ਆਣ ਕੇ ਸੌਂ ਜਾਣਾ, ਬੰਦੇ ਦੇ ਸਰੀਰ ਦੀ ਗਰਮੀ ਲੱਭਦਾ। ਮੰਜੀ ਤੇ ਚੜ੍ਹ ਗਿਆ, ਬਿਸਤਰੇ ਤੇ ਸੌਂ ਗਿਆ, ਮਾੜਾ ਜਿਹਾ ਸਰੀਰ ਦਾ ਭਾਅ ਆ ਗਿਆ, ਇੱਥੇ ਇੱਥੇ ਧੌਣ ਤੇ ਵੱਖੀ ਤੇ ਇਹਨੇ ਕਿਤੇ ਵੀ ਦੰਦੀ ਵੱਢ ਦੇਣੀ ਆ।
ਠੀਕ ਹੈ ਜੀ।
ਤੁਹਾਨੂੰ ਸੁੱਤੇ ਪਏ ਨੂੰ ਇਹਦੀ ਦੰਦੀ ਦਾ ਨਹੀਂ ਪਤਾ ਲੱਗਣਾ। ਕਈ ਵਾਰੀ ਇਹ ਸੱਪ ਲੋਕਾਂ ਨੂੰ ਲੜਦਾ ਵਾ, ਲੋਕ ਇਹ ਚੀਜ਼ ਨੂੰ ਵੇਖ ਵੀ ਲੈਂਦੇ ਆ, ਲੋਕ ਦੇਸੀ ਦਵਾਈ ਦੇ ਚੱਕਰ 'ਚ ਪੈ ਜਾਂਦੇ ਆ। ਦੋਸਤੋ, ਇਹਦੇ ਤੇ ਮਣਕਾ ਨਹੀਂ ਜੇ ਕੰਮ ਕਰਦਾ, ਕੋਈ ਐਗਰੀਕਲਚਰ ਦੀ ਦਵਾਈ ਫਾਰਮਿੰਗ ਵਾਲੀ ਨਹੀਂ ਜੇ ਕੰਮ ਕਰਨੀ, ਕੋਈ ਨਾਜ਼ਾ ਦੋ ਸੌ ਵੀ ਕੰਮ ਨਹੀਂ ਜੇ ਕਰਨੀ। ਇਹਦੇ ਤੇ ਪੂਰੇ ਪੰਜਾਬ ਛੱਡੋ, ਇੰਡੀਆ ਦੇ ਜਿਹੜੇ ਜੋਗੀ ਆ, ਉਹ ਦੇਸੀ ਦਵਾਈ ਦੇ ਨਾਲ ਇਹ ਪੇਸ਼ੈਂਟ ਨੂੰ ਠੀਕ ਨਹੀਂ ਕਰ ਸਕਦੇ।
ਤੁਸੀਂ ਜਿੱਦਾਂ ਵੀਰ ਜੀ ਕਿਹਾ ਵੀ ਇਹਦੇ ਤਾਂ ਕੱਟਣ ਦਾ ਵੀ ਪਤਾ ਨਹੀਂ ਲੱਗਦਾ, ਫਿਰ ਇਹ ਮੰਨ ਲਓ ਵੀ ਇਹਦੀ ਜ਼ਹਿਰ ਦਾ ਪਤਾ ਕਿਵੇਂ ਲੱਗੂ ਸਾਨੂੰ ਵੀ ਇਹ ਸੱਪ ਨੇ ਸਾਨੂੰ ਕੱਟਿਆ, ਕੀ ਲੱਛਣ ਹੋ ਸਕਦੇ?
ਦੇਖੋ, ਜਿਹੜੇ ਮੈਂ ਤੁਹਾਨੂੰ ਲੱਛਣ ਦੱਸੂਗਾ, ਜਿੱਦਾਂ ਕਈਆਂ ਨੂੰ ਇਹ ਰਾਤ ਲੱਛਣ ਹੁੰਦੇ ਆ, ਕਈ ਵੀਰ ਖੇਤਾਂ ਵਗੈਰਾ 'ਚ ਰਹਿੰਦੇ ਆ, ਜਿਹੜੇ ਮੈਂ ਤੁਹਾਨੂੰ ਹੁਣ ਤਰੀਕਾ ਲੱਗਾ ਸਮਝਾਉਣ, ਉਹ ਤਰੀਕਾ ਸਮਝੋ।
ਹਾਂਜੀ।
ਜਦੋਂ ਵੀ ਇਹ ਸੱਪ ਨੇ ਕਿਸੇ ਨੂੰ ਬਾਈਟ ਕਰਨੀ ਆ, ਭਾਵੇਂ ਮੈਂ ਹੀ ਕਿਉਂ ਨਾ ਵਾ, ਸਭ ਤੋਂ ਪਹਿਲਾਂ ਮੇਰਾ ਸੰਘ ਸੁੱਕਣਾ
ਹਾਂਜੀ। ਠੀਕ ਹੈ ਜੀ, ਪਿਆਸ ਲੱਗਣੀ ਸ਼ੁਰੂ ਹੋ ਜੂ।
ਬਹੁਤ ਹੀ ਜ਼ਿਆਦਾ।
ਲਿਮਟੋਂ ਜ਼ਿਆਦਾ ਜਿਹੜੀ ਆ ਸੰਘ ਸੁੱਕਣਾ। ਦੂਸਰੇ ਦਾ ਲੱਛਣ ਕੀ ਆ? ਜਿੱਦਾਂ ਢਾਈ ਘੰਟੇ ਹੋ ਗਏ ਤੁਸੀਂ ਦੇਸੀ ਦਵਾਈਆਂ ਦੇ ਚੱਕਰ 'ਚ ਪਏ ਰਹੇ, ਤੁਹਾਡੇ ਬੰਦੇ ਨੂੰ ਕੁਛ ਨਹੀਂ ਹੋਣਾ। ਢਾਈਆਂ ਘੰਟਿਆਂ ਤੋਂ ਬਾਅਦ 'ਚ ਤੁਹਾਨੂੰ ਜ਼ਹਿਰ ਚੜਨਾ ਸ਼ੁਰੂ ਹੋਣਾ। ਸਭ ਤੋਂ ਪਹਿਲਾਂ ਸੰਘ ਦਾ ਸੁੱਕਣਾ। ਦੂਜਾ ਲੱਛਣ ਹੈ ਪੇਟ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੋਣੀ। ਤੀਜਾ ਲੱਛਣ ਆ ਵੀ ਸਾਹ ਲੈਣ 'ਚ ਦਿੱਕਤ ਆਉਣੀ। ਚੌਥਾ ਲੱਛਣ ਆ ਵੀ ਤੁਸੀਂ ਬੜਾ ਜ਼ਿਆਦਾ ਡਰਿੰਕ ਕੀਤੀ ਆ, ਨਸ਼ਾ ਹੋਣਾ। ਜੇ ਤੁਹਾਨੂੰ ਇਹ ਲੱਛਣ ਹੁੰਦੇ ਆ, ਕਿਸੇ ਵੀ ਪਿੰਡ ਦੇ ਡਾਕਟਰ ਕੋਲ ਬੀਪੀ ਦੀ ਗੋਲੀ, ਬੀਪੀ ਬੂਪੀ ਚੈੱਕ ਕਰਾਉਂਦੇ ਨਾ ਚੱਕਰ ਤੇ ਬਹੁਤ ਬੀਪੀ ਤਾਂ ਘਟਣਾ ਹੀ ਘਟਣਾ ਇਹ ਚੀਜ਼ ਨਾਲ। ਲੋਕ ਸੋਚਦੇ ਆ ਬੀਪੀ ਘਟਿਆ ਤਾਂ ਇਹਨੂੰ ਇਹ ਚੀਜ਼ਾਂ ਦਾ ਹੋਣ ਡਿਆ ਨਾ, ਉਸ ਇਨਸਾਨ ਨੂੰ ਇਹ ਸੱਪ ਬਾਈਟ ਕਰ ਚੁੱਕਿਆ ਵਾ,
ਤੇ ਇਹਦੀ ਬਾਈਟ ਦਾ ਕੋਈ ਨਿਸ਼ਾਨ ਦਾ ਪਤਾ ਲੱਗਦਾ ਜੀ?
ਬਿਲਕੁਲ ਨਿਸ਼ਾਨ ਦਾ ਨਹੀਂ ਪਤਾ ਲੱਗਦਾ। ਨਿਸ਼ਾਨ ਦਾ ਪਤਾ ਇਦਾਂ ਲੱਗਦਾ ਜਿੱਦਾਂ ਮੇਰਾ ਹੁਣ ਹੱਥ ਆ, ਇੱਥੇ ਸੱਪ ਦੰਦੀ ਵੱਢੇ, ਜੇ ਮੈਂ ਮੌਕੇ ਤੇ ਵੇਖਾਂ ਤੇ ਛੋਟੇ ਛੋਟੇ ਦੋ ਨਿਸ਼ਾਨ ਪਏ ਹੋਣੇ, ਪਤਾ ਲੱਗ ਵੀ ਜਾਂਦਾ, ਪਰ ਉਸ ਇਨਸਾਨ ਨੂੰ ਜਿਹੜਾ ਟ੍ਰੇਨ।
ਹਾਂਜੀ। ਇੱਕ ਸਾਡੇ ਆਮ ਲੋਕਾਂ 'ਚ ਹੁੰਦਾ ਵੀ ਜਦੋਂ ਸੱਪ ਕੱਟ ਗਿਆ ਉੱਥੇ ਪੱਸ ਲਾ ਦਿੰਦੇ ਨੇ, ਜਿਵੇਂ ਬਲੇਡ ਵਗੈਰਾ ਕੋਈ ਵੀ ਤਿੱਖੀ ਚੀਜ਼ ਲੈ ਕੇ ਬਲੱਡ ਕੱਢ ਦਿੰਦੇ ਆ, ਉਹਦਾ ਕੋਈ ਫਾਇਦਾ ਮਿਲਦਾ ਜੀ?
ਦੇਖੋ ਫਾਇਦਾ ਮਿਲਦਾ ਜੇ ਦਸ ਮਿੰਟ 'ਚ ਤੁਸੀਂ ਉਹ ਚੀਜ਼ ਕਰਦੇ ਜੇ। ਹੁਣ ਮੈਂ ਤੁਹਾਨੂੰ ਇਸੇ ਚੀਜ਼ ਤੇ ਹੀ ਆ ਗਿਆ। ਇਹ ਸਿਰਿੰਜ ਆ, ਅਸੀਂ ਇਹਨੂੰ ਇੱਥੋਂ ਵੱਢਤਾ, ਇਹ ਦੇਖੋ ਇਹ ਵੱਢੀ ਗਈ, ਇਹਦੀ ਸਾਈਡ ਘੁੰਮ ਗਈ, ਆ ਕਾਲਰ ਵਾਲਾ ਬੰਨਾ ਥੱਲੇ ਆ ਗਿਆ, ਅੱਜ ਜਿੱਧਰ ਨੀਡਲ ਲੱਗਦੀ ਸੀ ਇੱਥੋਂ ਵੱਢਤੀ ਆ।
ਹਾਂਜੀ।
ਹੁਣ ਮੈਨੂੰ ਸੱਪ ਲੜ ਗਿਆ, ਮੈਂ ਇਸ ਚੀਜ਼ ਨੂੰ ਬੰਨ੍ਹਤਾ।
ਹਾਂਜੀ।
ਕੁਝ ਮੇਰੇ ਦੋਸਤ ਸੱਪ ਲੜਿਆਂ ਵਾਲੇ ਕਹਿੰਦੇ ਚੀਰਾ ਨਹੀਂ ਦੇਣਾ ਚਾਹੀਦਾ, ਕੁਝ ਕਹਿੰਦੇ ਚੀਰਾ ਦੇਣਾ ਚਾਹੀਦਾ।
ਹਾਂਜੀ ਬਿਲਕੁਲ।
ਜੋ ਮੈਂ ਮੇਰੀ ਜ਼ਿੰਦਗੀ ਦਾ ਰਿਜ਼ਲਟ ਕੱਢਿਆ, ਮੈਂ ਆਪਣੇ ਰਿਜ਼ਲਟ ਮੁਤਾਬਕ ਸਮਝਾਉਣ ਡਿਆ। ਇਹ ਚੀਜ਼ ਬੰਨ੍ਹਤੀ, ਦੋ ਚਾਰ ਪੰਜ ਮੈਂ ਚੀਰੇ ਦੇ ਦਿੱਤੇ, ਕੱਲੇ ਕੱਲੇ ਚੀਰੇ ਦੇ ਉੱਤੇ ਮੈਂ ਦੋ ਦੋ ਵਾਰੀ ਸਿਰਿੰਜ ਲਾਉਣੀ ਆ।
ਹਾਂਜੀ।
ਹੁਣ ਤੁਸੀਂ ਇਹ ਸਿਰਿੰਜ ਇੱਕ ਵਾਰੀ ਖਿੱਚੋ ਆਪਣੇ ਹੱਥ ਨਾਲ,
ਤਾਂ ਖਿੱਚੀ ਵੀ ਨਹੀਂ ਜਾ ਰਹੀ, ਬਹੁਤ ਪ੍ਰੈਸ਼ਰ ਪੈ ਗਿਆ।
ਖਿੱਚੋ, ਬਸ ਛੱਡ ਦੋ, ਪ੍ਰੈਸ਼ਰ ਪੈ ਗਿਆ।
ਹਾਂਜੀ।
ਹੁਣ ਜਿਹੜੇ ਦੰਦਾਂ ਦਾ ਨਹੀਂ ਸੱਪ ਦਾ ਜ਼ਹਿਰ ਅੰਦਰ ਗਿਆ ਵਾ, ਦੋ ਤਿੰਨ ਚੀਰੇ ਲਾ ਕੇ ਆ ਚੀਰਿਆਂ ਦੇ ਉੱਤੇ ਸਿਰਿੰਜ ਲਾਉਣੀ ਆ, ਇਹਨੇ ਬੜੀ ਫਾਸਟ ਲਹੂ ਕੱਢਣਾ ਵਾ।
ਹਾਂਜੀ।
ਉਸ ਚੀਜ਼ ਦੇ ਨਾਲ ਫਾਇਦਾ ਮਿਲੂਗਾ ਕਿ ਨੁਕਸਾਨ ਹੋਊਗਾ?
ਉਹਦੇ ਨਾਲ ਤਾਂ ਫਾਇਦਾ ਹੋ ਸਕਦਾ ਜੀ, ਕਿਉਂਕਿ ਜ਼ਹਿਰ ਖਿੱਚਿਆ ਗਿਆ।
ਜਦੋਂ ਸੱਪ ਜਦੋਂ ਕਿਸੇ ਨੂੰ ਸੱਪ ਕੱਟਦਾ ਵਾ ਨਾ, ਜਿੰਨਾ ਕੁ ਚਵਾਨੀ ਜਿੰਨਾ ਥਾਂ ਹੁੰਦਾ ਪੁਰਾਣੀ, ਉਨੇ ਕੁ ਥਾਂ 'ਚ ਹੀ ਜ਼ਹਿਰ ਹੁੰਦਾ। ਜੇ ਮੌਕੇ ਦੇ ਉੱਤੇ ਤੁਸੀਂ ਚੀਰੇ ਦੇ ਕੇ ਸਿਰਿੰਜ ਵਰਤ ਲਓ, ਭਾਵੇਂ ਸੱਪ ਤੁਹਾਨੂੰ ਜ਼ਹਿਰੀਲੇ ਤੋਂ ਜ਼ਹਿਰੀਲਾ ਕਿਉਂ ਨਹੀਂ ਲੜਿਆ, ਇਹ ਹੋ ਸਕਦਾ ਕਿ ਇਸ ਚੀਜ਼ ਦੇ ਨਾਲ ਤੁਹਾਡੇ ਸਰੀਰ ਚੋਂ ਜ਼ਹਿਰ ਜਿਹੜਾ ਵਾ ਸੌ ਪਰਸੈਂਟ ਨਿਕਲ ਜੇ,
ਤੇ ਸੱਪ ਦੀ ਬਾਈਟ ਡੂੰਘੀ ਕਿੰਨੀ ਕੁ ਹੁੰਦੀ ਹੈ, ਕਿੰਨਾ ਕੁ ਡੂੰਘਾ ਚੀਰਾ ਲਾਉਣਾ ਚਾਹੀਦਾ ਜੀ?
ਪੰਜਾਹ ਪਰਸੈਂਟ ਵੀ, ਮੈਂ ਉਹ ਵੀ ਤੁਹਾਨੂੰ ਦੱਸਦਾ, ਪੰਜਾਹ ਪਰਸੈਂਟ ਵੀ ਤੁਹਾਡੇ ਸਰੀਰ ਚੋਂ ਜ਼ਹਿਰ ਨਿਕਲ ਸਕਦਾ, ਦਸ ਪਰਸੈਂਟ ਵੀ ਨਿਕਲ ਸਕਦਾ, ਵੀਹ ਪਰਸੈਂਟ ਵੀ ਨਿਕਲ ਸਕਦਾ। ਬਿਨਾਂ ਟਾਈਮ ਗਵਾਇਆ ਇਹ ਚੀਜ਼ ਵਰਤਣੀ, ਪਰ ਇਹ ਚੀਜ਼ ਨੇ ਸਿਰਫ ਔਰ ਸਿਰਫ ਟਾਈਮ ਦਸ ਮਿੰਟ ਪੰਦਰਾਂ ਮਿੰਟ ਤੱਕ, ਇਹਦਾ ਪੰਜ ਸੱਤ ਮਿੰਟ ਤੱਕ ਰਿਜ਼ਲਟ ਮਿਲਣਾ, ਉਦੋਂ ਬਾਅਦ ਇਹ ਚੀਜ਼ਾਂ ਦਾ ਰਿਜ਼ਲਟ ਨਹੀਂ ਮਿਲਣਾ। ਉਸ ਤੋਂ ਬਾਅਦ ਦੇ ਵਿੱਚ ਇੱਕ ਚੀਜ਼ ਨੂੰ ਅਸੀਂ ਕਹਿੰਦੇ ਹਾਂ ਨਸ਼ਾਦਰ। ਜਦੋਂ ਕਿਸੇ ਨੂੰ ਸੱਪ ਬਾਈਟ ਕਰਦਾ ਵਾ, ਉਹ ਜਗ੍ਹਾ ਦੇ ਉੱਤੇ ਬਲੱਡ ਜੰਮ ਜਾਂਦਾ, ਭਾਵੇਂ ਉਹ ਸੱਪ ਜ਼ਹਿਰ ਵਾਲਾ ਭਾਵੇਂ ਬਿਨਾਂ ਜ਼ਹਿਰ ਵਾਲਾ।
ਹਾਂਜੀ।
ਜਦੋਂ ਤੁਸੀਂ ਉਹ ਚੀਰਿਆਂ ਤੇ ਸਿਰਿੰਜ ਲਾ ਕੇ ਨਸ਼ਾਦਰ ਭਰੋਗੇ, ਨਸ਼ਾਦਰ ਇੱਕ ਪਾਊਡਰ ਵਰਗਾ ਹੁੰਦਾ, ਨਸ਼ਾਦਰ ਜਦੋਂ ਤੁਸੀਂ ਚੀਰੇ ਤੇ ਭਰੋਗੇ, ਉਹ ਚੀਰੇ ਤੋਂ ਜਿਹੜਾ ਲਹੂ ਆ ਜਲਦੀ ਜਲਦੀ ਆਉਣਾ ਸ਼ੁਰੂ ਹੋ ਜਾਂਦਾ।
ਹਾਂਜੀ। ਠੀਕ ਹੈ।
ਇਹ ਕੰਮ ਕਰਨ ਤੋਂ ਬਾਅਦ ਮੇਰੇ ਹਿਸਾਬ ਨਾਲ ਤਾਂ ਸੱਪ ਲੜੇ ਦੇ ਉੱਤੇ ਸਿਰਫ ਇੱਕ ਡਾਕਟਰ ਕੋਲ ਜਾਣਾ ਚਾਹੀਦਾ, ਦੇਸੀ ਦਵਾਈ ਦੇ ਚੱਕਰ 'ਚ ਨਹੀਂ ਪੈਣਾ ਚਾਹੀਦਾ। ਤੁਸੀਂ ਮਣਕੇ ਬਾਰੇ ਕੁਝ ਪੁੱਛ ਰਹੇ ਸੀ।
ਹਾਂਜੀ, ਮੈਂ ਮਣਕੇ ਬਾਰੇ ਪੁੱਛਦੀ ਸੀ। ਉਸ ਤੋਂ ਪਹਿਲਾਂ ਵੀਰ ਜੀ ਮੈਂ ਇੱਕ ਗੱਲ- ਤੁਹਾਡੇ ਤੋਂ ਗੱਲ ਪੁੱਛਣੀ ਆ। ਇੱਕ ਕਹਿੰਦੇ ਆ ਨਿੰਮ ਦੇ ਪੱਤੇ ਖਵਾ ਕੇ ਦੇਖ ਲਓ, ਇਦਾਂ ਦਾ ਵੀ ਕੋਈ ਪਤਾ ਲੱਗਦਾ ਜੀ?
ਸੱਪ ਜਦੋਂ ਲੜ ਗਿਆ, ਤੁਸੀਂ ਨਿੰਮ ਦੇ ਪੱਤੇ ਖਾ ਲਓ, ਸੱਪ ਜ਼ਹਿਰੀਲਾ ਲੜਿਆ, ਤੁਹਾਨੂੰ ਕੌੜੇ ਹੀ ਲੱਗਣੇ ਆ। ਨਿੰਮ ਦੇ ਪੱਤਿਆਂ ਦਾ ਅਸਰ ਉਦੋਂ ਹੋਣਾ ਵਾ ਜਦੋਂ ਬੰਦਾ ਅੱਸੀ ਪਰਸੈਂਟ ਸੱਤਰ ਪਰਸੈਂਟ ਮੌਤ ਦੀ ਕਤਾਰ ਤੇ ਪਹੁੰਚ ਚੁੱਕਿਆ।
ਹਾਂ, ਉਹ ਉਸ ਤੋਂ ਬਾਅਦ ਤਾਂ ਟ੍ਰੀਟਮੈਂਟ ਵੀ ਪੋਸੀਬਲ ਨਹੀਂ ਹੈਗਾ ਜੀ।
ਹੁਣ ਇਹ ਦੇਖੋ, ਇਹ ਹੁਣ ਮੈਂ ਤੁਹਾਨੂੰ ਬਿਨਾਂ ਜ਼ਹਿਰ ਵਾਲਾ ਸੱਪ ਦਿਖਾ ਰਿਹਾ ਜੀ।
ਹਾਂਜੀ।
ਇਹਨਾਂ ਦੋਨਾਂ ਸੱਪਾਂ 'ਚ ਤੁਹਾਨੂੰ ਕੋਈ ਫਰਕ ਲੱਗਦਾ?
ਨਹੀਂ, ਸਾਨੂੰ ਤਾਂ ਇਦਾਂ ਹੀ ਲੱਗਦਾ ਵੀ ਥੋੜਾ ਕਲਰ ਦੇ ਡਿਫਰੈਂਸ ਹੈ ਇਹ 'ਚ।
ਇਹਦੇ ਇਹਦੇ ਇਹ ਚੀਜ਼ ਪਹਿਚਾਨ, ਇਹਦੇ ਦੋ ਬਣੇ ਹੋਏ ਆ, ਇਹਦੀ ਇਹਦੀ ਡਿਜ਼ਾਈਨਿੰਗ ਵੇਖੋ।
ਹਾਂਜੀ। ਹਾਂਜੀ। ਇਹਦੇ 'ਚ ਅਮ, ਪਤਲੀਆਂ ਲਾਈਨਾਂ ਬਣੀਆਂ।
ਇਹ ਮੰਜੀ ਤੇ ਚੜ੍ਹ ਕੇ ਬਾਈਟ ਕਰਦਾ, ਇਹ ਸੱਪ 'ਚ ਜ਼ਹਿਰ ਨਹੀਂ ਹੈਗਾ। ਇਹਦੇ ਤੇ ਕੋਈ ਸੱਪ ਲੜ ਗਿਆ, ਕੋਈ ਹਕੀਮ ਵੈਦ ਜੋਗੀ ਮਣਕਾ ਲਾ ਦੇ, ਕੋਈ ਦਵਾਈ ਲਾ ਦੇ, ਕੁਛ ਵੀ ਕਰ ਦੇ, ਉਹਨੇ ਸੱਪ ਲੜੇ ਦਾ ਨਹੀਂ ਤੁਹਾਡਾ ਟ੍ਰੀਟਮੈਂਟ ਕਰਨਾ, ਉਹਨੇ ਤੁਹਾਡਾ ਵਹਿਮ ਕੱਢਣਾ। ਮੈਂ ਖੁਦ ਬੜਿਆਂ ਲੋਕਾਂ ਨੂੰ ਆਪਣੀ ਜ਼ਿੰਦਗੀ 'ਚ ਬਚਾਇਆ, ਪਰ ਮੈਂ ਜਿੰਨਿਆਂ ਨੂੰ ਬਚਾਇਆ ਸਾਰਿਆਂ ਨੂੰ ਬਿਨਾਂ ਜ਼ਹਿਰ ਵਾਲਾ ਸੱਪ ਲੜਿਆ।
ਠੀਕ ਹੈ।
ਇਹ ਨਹੀਂ ਕਿ ਮੈਂ ਨਹੀਂ ਕਾਇਮ ਕੀਤੇ, ਮੈਂ ਬੜੇ ਜ਼ਿੰਦਗੀ 'ਚ ਮਰੀਜ਼ ਕਾਇਮ ਕੀਤੇ ਆ, ਪਰ ਮੈਂ ਮਰੀਜ਼ਾਂ ਨੂੰ ਆਹੁੰਦਾ ਮੈਂ ਜਿੰਨੇ ਵੀ ਕਾਇਮ ਕੀਤੇ ਆ ਮੈਂ ਬਿਨਾਂ ਜ਼ਹਿਰ ਵਾਲੇ ਕੀਤੇ ਆ। ਮੇਰਾ ਮਕਸਦ ਕੋਈ ਪੈਸਾ ਇਕੱਠਾ ਕਰਨਾ ਨਹੀਂ, ਕੋਈ ਮਸ਼ਹੂਰੀ ਕਰਨਾ ਨਹੀਂ, ਮੇਰਾ ਮਕਸਦ ਆ ਇਨਸਾਨ ਦੀ ਜਾਨ ਬਚਾਉਣਾ।
ਬਿਲਕੁਲ ਜੀ।
ਕਿਸੇ ਵੇਲੇ ਕਿਸੇ ਨੂੰ ਸੱਪ ਜ਼ਹਿਰੀਲਾ ਲੜਿਆ ਹੁੰਦਾ, ਉਹ ਦੇਸੀ ਦਵਾਈ ਦੇ ਚੱਕਰ 'ਚ ਪੈਂਦੇ ਆ, ਉਹਨਾਂ ਨਾਲ ਗੁੱਸੇ ਨਾਰਾਜ਼ਗੀ ਹੋ ਕੇ ਵੀ ਉਹਨਾਂ ਦੇ ਮਰੀਜ਼ ਨੂੰ ਹਸਪੀਟਲ ਦਾਖਲ ਕਰਾਇਆ। ਹੁਣ ਮੈਂ ਤੁਹਾਨੂੰ ਇੱਕ ਸੱਪ ਦਿਖਾਣਾ, ਕਾਮਨ ਵੁਲਫ ਸਨੇਕ।
ਸੱਪ 'ਚ ਜ਼ਹਿਰ ਹੈ ਨਹੀਂ ਜੀ?
ਬਿਲਕੁਲ ਨਹੀਂ ਹੈਗਾ। YouTube ਤੇ ਤੁਸੀਂ ਰਿਸਰਚ ਮਾਰੋ ਕਾਮਨ ਵੁਲਫ ਸਨੇਕ, ਇਹ ਬਿਨਾਂ ਜ਼ਹਿਰ ਵਾਲੇ ਸੱਪ ਆ।
ਓਕੇ ਜੀ।
ਜੇ ਇਹ ਕਿਸੇ ਨੂੰ ਬਾਈਟ ਕਰਦੇ ਆ ਤੇ ਤੁਸੀਂ ਵੀ ਖੁਦ ਮਣਕਾ ਲਾ ਕੇ ਵੀ ਠੀਕ ਕਰ ਸਕਦੇ ਜੇ। ਆਪਣਾ ਹੱਥ ਅੱਗੇ ਕਰਿਓ।
ਹਾਂਜੀ।
ਸੱਪ ਮੈਂ ਆਪਣੇ ਤੇ ਸਮਝਾਉਣਾ, ਸੱਪ ਲੜ ਗਿਆ, ਸੱਪ ਨੇ ਜ਼ਹਿਰ ਮੇਰੇ ਅੰਦਰ ਸੁੱਟਤਾ।
ਹਾਂਜੀ।
ਇਸ ਤਰੀਕੇ ਫਾਂਡਾ ਕਰਦੇ ਆ ਨਾ ਲੋਕ, ਜਾਂ ਮੋਰ ਦੇ ਖੰਭ ਨਾਲ ਕਰਦਾ ਜਾਂ ਕਿਸੇ ਵੀ ਚੀਜ਼ ਨਾਲ ਕਰਦਾ।
ਹਾਂਜੀ।
ਤੁਸੀਂ ਪੜ੍ਹੇ ਲਿਖੇ ਜੇ, ਤੁਸੀਂ ਪੱਤਰਕਾਰ ਜੇ, ਤੁਹਾਨੂੰ ਹਰ ਇੱਕ ਇਨਸਾਨ ਨੂੰ ਸੱਚ ਦੱਸਣਾ ਚਾਹੀਦਾ। ਇਸ ਤਰੀਕੇ ਫਾਂਡਾ ਕਰਦੇ ਨਾਲ ਸੱਪ ਦਾ ਜ਼ਹਿਰ ਕਿੱਥੇ ਜਾਂਦਾ?
ਬਿਲਕੁਲ ਵੀ ਨਹੀਂ, ਸਗੋਂ ਜਿੰਨਾ ਟਾਈਮ ਜ਼ਿਆਦਾ ਖਰਾਬ ਕਰੀ ਜਾਵਾਂਗੇ ਉਨੀ ਜ਼ਿਆਦਾ ਜ਼ਹਿਰ ਚੜੀ ਜਾਣੀ ਹੈ।
ਤੁਸੀਂ ਮੈਨੂੰ ਦੱਸੋ, ਜਦੋਂ ਸੱਪ ਲੜਦਾ ਲੋਕ ਦੇਸੀ ਦਵਾਈਆਂ 'ਚ ਭੱਜਦੇ ਆ, ਪਰ ਪਰ ਸੱਪ ਲੜੇ ਦਾ ਇਸ ਤਰੀਕੇ ਨਾਲ ਜ਼ਹਿਰ ਜਾਂਦਾ ਕਿੱਥੇ?
ਹਾਂਜੀ, ਸਭ ਤੋਂ ਪਹਿਲਾਂ ਇਹੀ ਹੁੰਦਾ ਜੀ।
ਉਹਦਾ ਕਾਰਨ ਕੀ ਆ? ਸਿਰਫ ਤੁਹਾਨੂੰ ਪੰਜਾਬ ਦੇ ਵਿੱਚ ਇਹ ਦੋ ਪ੍ਰਜਾਤੀਆਂ ਜ਼ਹਿਰੀਲੀਆਂ ਮਿਲਦੀਆਂ। ਤੇ ਜ਼ਰੂਰੀ ਥੋੜ੍ਹਾ ਕਿ ਤੁਹਾਨੂੰ ਜ਼ਹਿਰ ਵਾਲਾ ਸੱਪ ਲੜਿਆ ਏ, ਇਹ ਵੀ ਹੋ ਸਕਦਾ ਤੁਹਾਨੂੰ ਬਿਨਾਂ ਜ਼ਹਿਰ ਵਾਲਾ ਸੱਪ ਲੜਿਆ ਏ। ਜਦੋਂ ਸੱਪ 'ਚ ਜ਼ਹਿਰ ਹੀ ਨਹੀਂ ਹੈਗਾ ਤਾਂ ਮਣਕਾ ਲਵਾਓ ਨਾ ਲਵਾਓ, ਤੁਸੀਂ ਬਚਣਾ ਹੀ ਬਚਣਾ।
ਹਾਂਜੀ, ਤੇ ਫਿਰ ਮਣਕੇ ਵਾਲਾ ਕੰਮ ਫੇਲ ਆਈ ਜਮਾ।
ਮੈਂ ਤੁਹਾਨੂੰ ਤੁਹਾਡੇ ਤਰੀਕੇ ਨਾਲ ਸਮਝਾਉਣਾ, ਜੇ ਮਣਕਾ ਸੱਪ ਲੜੇ ਦਾ ਹੱਲ ਹੁੰਦਾ, ਉਹਦੀ ਕੀਮਤ ਕਿੰਨੀ ਹੋਣੀ ਚਾਹੀਦੀ ਸੀ?
ਬਿਲਕੁਲ ਜੀ।
ਪੰਜ ਲੱਖ, ਦਸ ਲੱਖ ਨਾਰਮਲ ਹੋਣੀ ਚਾਹੀਦੀ ਸੀ। ਡਿਸਕਵਰੀ ਵਾਲੇ ਬਾਹਰਲੀ ਕੰਟਰੀ ਵਾਲੇ ਆ ਸੱਪ ਫੜਦੇ ਆ, ਉਹਨਾਂ ਨੇ ਕਦੀ ਮਣਕੇ ਦੀ ਪ੍ਰਮੋਸ਼ਨ ਮਸ਼ਹੂਰੀ ਕੀਤੀ ਕਿਸੇ ਵੀਡੀਓ 'ਚ?
ਨਹੀਂ।
ਕੀਤੀ ਆ?
ਕਿਸੇ ਪੰਜਾਬ ਦੇ ਡਾਕਟਰ ਨੇ ਕਿਹਾ ਵੀ ਸੱਪ ਲੜੇ ਤੇ ਮਣਕਾ ਮਰੀਜ਼ ਵਰਤੇ ਤੇ ਮੇਰੇ ਕੋਲ ਆਓ? ਕਿਸੇ ਡਾਕਟਰ ਨੇ ਇਹ ਗੱਲ ਕਹੀ ਵੀ ਮੇਰੇ ਕੋਲ ਆਓ, ਮੈਂ ਮਣਕੇ ਨਾਲ ਇਲਾਜ ਕਰਦਾ?
ਪਰ ਸਾਡੀ ਪਬਲਿਕ ਦੇ ਵਿੱਚ ਇਦਾਂ ਜਦੋਂ ਆਪਾਂ ਵੀਡੀਓ ਪਾਉਣਾ ਨਾ, ਉਹ ਕਮੈਂਟ ਕਰਦੇ ਆ ਵੀ ਨਹੀਂ ਸਾਡੇ ਸੀਗਾ, ਉਹਦੇ ਲੜਿਆ ਸੀ, ਉਹਨਾਂ ਨੇ ਲਾਤਾ, ਕਿਉਂਕਿ ਇਹ ਤਾਂ ਅਸੀਂ ਵੀ ਸਮਝਦੇ ਆ ਵੀ ਮਣਕਾ ਕਿੱਦਾਂ ਇਲਾਜ ਕਰ ਸਕਦਾ ਹੈ।
ਮੈਂ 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 ਕਮੈਂਟਾਂ ਦਾ ਜਵਾਬ ਦਊਂਗਾ ਤੁਹਾਡੀ ਪਬਲਿਕ ਨੂੰ, ਬਿਲਕੁਲ ਕਮੈਂਟਾਂ ਦਾ ਜਵਾਬ ਦਊਂਗਾ ਨਿਗਾਹ 'ਚ ਨਿਗਾਹ ਪਾ ਕੇ।
ਹਾਂਜੀ।
ਹੁਣ ਇਹ ਸੱਪ ਆ, ਇਹਦੇ ਧੌਣ ਦੇ ਉੱਪਰ ਵੀ ਬਣਦੀਆਂ।
ਹਾਂਜੀ।
ਇਹ ਦੇਖੋ, ਇਹਦਾ ਕਿੱਦਾਂ ਦਾ ਰੰਗ ਆ, ਮਿੱਟੀ ਜਿਹਾ ਰੰਗਾ ਰੰਗ ਆ, ਚੂਹੇ ਜਿਹਾ ਰੰਗਾ।
ਦੇਖ ਸਕਦੇ। ਹਾਂਜੀ ਹਾਂਜੀ।
ਇਹ ਸੱਪ ਨੂੰ ਕਹਿੰਦੇ ਕੁਕਰੀ ਸਨੇਕ, YouTube ਤੇ ਰਿਸਰਚ ਮਾਰੋ। ਇਹ ਸੱਪ ਜਿਹੜੇ ਆ ਬਿਨਾਂ ਜ਼ਹਿਰ ਵਾਲੇ, ਇਹ ਸੱਪ ਜਿਹੜੇ ਆ ਬਿਨਾਂ ਜ਼ਹਿਰ ਵਾਲੇ।
ਹਾਂਜੀ।
ਜਦੋਂ ਬਿਨਾਂ ਜ਼ਹਿਰ ਵਾਲਾ ਸੱਪ ਤੁਹਾਨੂੰ ਲੜ ਗਿਆ, ਤੁਸੀਂ ਮਣਕਾ ਲਵਾਓਗੇ। ਜਿਹੜੇ ਸੱਪ 'ਚ ਜ਼ਹਿਰ ਨਹੀਂ ਆ, ਤੁਸੀਂ ਬਚਣਾ ਕਿ ਮਰਨਾ? ਬਚਣਾ ਹੀ ਬਚਣਾ, ਕਿਉਂਕਿ ਉਹ ਸੱਪ 'ਚ ਜ਼ਹਿਰ ਨਹੀਂ ਹੈਗਾ।
ਬਿਲਕੁਲ ਜੀ।
ਪਰ ਖੁਦਾ ਨਾ ਖਾਸਤਾ ਜੇ ਸੱਪ ਤੁਹਾਨੂੰ ਜ਼ਹਿਰੀਲਾ ਲੜ ਗਿਆ ਤੇ ਫੇਰ ਕੀ ਕਰੋਗੇ? ਇਸ ਕਰਕੇ ਕਿਸੇ ਚੀਜ਼ ਦੀ, ਨਮਕ ਦੀ, ਨਿਸ਼ਾਦਰ ਦੀ ਪਰਖ ਨਹੀਂ ਕਰਨੀ। ਸੱਪ ਲੜੇ ਤੇ ਸਿਰਫ ਇੱਕ ਜ਼ਿਲ੍ਹੇ ਦੇ ਸਰਕਾਰੀ ਹਸਪੀਟਲ ਜਾਣਾ। ਜੇ ਜ਼ਿਲ੍ਹੇ ਦਾ ਸਰਕਾਰੀ ਹਸਪੀਟਲ ਦੂਰ ਆ, ਤੁਹਾਡੇ ਕੋਲ ਚਾਰ ਪੈਸੇ ਹੈਗੇ ਤਾਂ ਤੁਸੀਂ ਪ੍ਰਾਈਵੇਟ ਟ੍ਰੀਟਮੈਂਟ ਵੀ ਕਰਵਾ ਸਕਦੇ ਹੋ। ਹੁਣ ਮੈਂ ਤੁਹਾਡੇ ਮਣਕੇ ਵਾਲਾ ਵਹਿਮ ਕੱਢਾਂ ਸਭ ਤੋਂ ਪਹਿਲਾਂ।
ਹਾਂਜੀ। ਵੀਰ ਜੀ, ਜਿਵੇਂ ਆਪਾਂ ਮਣਕੇ ਤੇ ਗੱਲ ਕਰਦੇ ਪਏ ਆ ਹਨਾ, ਤੇ ਮਣਕਾ ਫਿਰ ਕੰਮ ਕੀ ਆਂਦਾ? ਕੋਈ ਹੈ ਉਹਦਾ ਕੰਮ ਜਾਂ ਬਸ ਐਵੇਂ ਹੀ ਬਣਾਇਆ ਹੋਇਆ ਕਿਸੇ ਨੇ?
ਦੇਖੋ, ਜੇ ਮਣਕਾ ਕਿਸੇ ਦਾ ਕੰਮ ਆਉਂਦਾ ਹੋਏ, ਮਣਕਾ ਪੱਕਾ ਸੱਪ ਲੜੇ ਦਾ ਹੱਲ ਹੋਏ, ਤੇ ਮੈਂ ਤੁਹਾਡੇ ਕੈਮਰੇ ਦੇ ਸਾਹਮਣੇ ਇਹ ਗੱਲ ਕਹਾਂ ਕਿ ਮੇਰੇ ਇਲਾਕੇ 'ਚ ਕਿਸੇ ਨੂੰ ਵੀ ਸੱਪ ਲੜਦਾ ਵਾ, ਉਹ ਵੀਰ ਮੇਰੇ ਕੋਲ ਆ ਜੇ, ਮੈਂ ਉਹਨੂੰ ਮਣਕਾ ਲਾ ਦੂੰਗਾ, ਉਹਦੀ ਜਾਨ ਬਚ ਜੂਗੀ। ਜੇ ਇਦਾਂ ਦਾ ਕੰਮ ਹੁੰਦਾ ਤੇ ਮੈਂ ਤੁਹਾਡੇ ਕੈਮਰੇ ਸਾਹਮਣੇ ਕਹਿੰਦਾ ਨਾ ਕਿ ਮਣਕਾ ਸੱਪ ਲੜੇ ਦਾ ਇੱਕ ਪ੍ਰੋਪਰ ਹੱਲ ਆ।
ਬਿਲਕੁਲ।
ਮੈਂ ਗੁਰੂ ਘਰੇ ਮਣਕਾ ਦਿੰਦਾ। ਮੇਰੇ ਏਰੀਏ 'ਚ ਕਿਸੇ ਨੂੰ ਵੀ ਸੱਪ ਲੜਦਾ, ਉਹ ਗੁਰੂ ਘਰੇ ਜਾਂਦੇ, ਮਣਕਾ ਲਵਾਉਂਦੇ, ਉਹ ਬੰਦਾ ਠੀਕ ਹੋ ਜਾਂਦਾ। ਮੇਰੀ ਕਿੰਨੀ ਚੜ੍ਹਾਈ ਹੋਣੀ ਸੀ ਉਹ ਕੰਮ 'ਚ
ਸਹੀ ਗੱਲ ਹੈ, ਨਾਮ ਬਣਦਾ ਬੰਦੇ ਦਾ।
ਨਾ ਬਣਦਾ। ਪਰ ਮਣਕਾ ਸੱਪ ਲੜੇ ਦਾ ਹੱਲ ਨਹੀਂ ਹੈਗਾ। ਮਣਕਾ ਉਸੇ ਸੱਪ ਲੜੇ ਦੇ ਕੰਮ ਕਰਦਾ ਜਿਹਦੇ 'ਚ ਜ਼ਹਿਰ ਨਹੀਂ ਹੁੰਦਾ। ਹੁਣ ਮੈਂ ਤੁਹਾਨੂੰ ਇੱਕ ਸੱਪ ਵਿਖਾਨਾ, ਤੁਹਾਡਾ ਮਣਕੇ ਦਾ ਸਾਰਾ ਜਿਹੜਾ ਡਾਊਟ ਵਾ ਉਹ ਕੱਢਦਾ। ਡਰਨਾ ਬਿਲਕੁਲ ਨਹੀਂ, ਇਹ ਸੱਪ 'ਚ ਜ਼ਹਿਰ ਨਹੀਂ ਹੈਗਾ, ਬਿਲਕੁਲ ਨਹੀਂ ਡਰਨਾ।
ਮੈਨੂੰ ਵੈਸੇ ਕੁਛ ਨਾ ਕਿਹੋ ਵੀ ਮੈਂ ਨਹੀਂ ਟੱਚ ਕਰ ਸਕਦੀ।
ਇਹ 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 ਦੇਖੋ, ਇਹ ਸੱਪ ਦੀ ਲੈਂਥ ਦੇਖੋ ਕਿੰਨੀ ਆ।
ਹਾਂਜੀ।
ਹੁਣ ਜੇ ਮੰਨ ਲਓ ਇਹ ਸੱਪ ਕਿਸੇ ਇਨਸਾਨ ਨੂੰ ਬਾਈਟ ਕਰਦੇ, ਉਹ ਇਨਸਾਨ ਮਣਕੇ ਵਾਲੇ ਕੋਲ ਜਾਊਗਾ, ਉਹਦੀ ਜਾਨ ਬਚ ਗਈ।
ਬਹੁਤ ਜ਼ਿਆਦਾ। ਹਾਂਜੀ। ਪਰ ਜਿੱਦਾਂ ਇਹ ਜੀਭ ਕੱਢਦਾ ਪਿਆ, ਇਹਨੂੰ ਦੇਖ ਕੇ ਤਾਂ ਇਹ ਲੱਗਦਾ ਇਹ ਬਾਈਟ ਕਰਨ ਨੂੰ ਹੀ ਤਿਆਰ ਆ।
ਦੇਖੋ, ਇਹ ਸੱਪ ਦਾ ਇੱਕ ਸੁਭਾਅ ਸਮਝਣਾ ਪੈਣਾ, ਇਹ ਗਊ ਸੱਪ ਆ, ਇਹ ਕਿਸੇ ਨੂੰ ਬਾਈਟ ਹੀ ਨਹੀਂ ਕਰਦਾ।
ਠੀਕ ਹੈ ਜੀ।
ਦੋਸਤੋ, ਇਹਦਾ ਰੰਗ ਬਿਲਕੁਲ ਬਲੈਕ ਜਿਹਾ, ਇਹ ਸੱਪ ਦੇ ਵਿੱਚ ਜ਼ਹਿਰ ਨਹੀਂ ਹੈਗਾ, ਇਹਨੂੰ ਰੈਡ ਸਨੇਕ ਕਹਿੰਦੇ ਆ।
ਹਾਂਜੀ।
ਜਿਹੜੇ ਲੋਕ ਤੁਹਾਡੇ ਕਮੈਂਟਾਂ 'ਚ ਕਹਿੰਦੇ ਨੇ ਅਸੀਂ ਮਣਕਾ ਲਾ ਕੇ ਬੰਦੇ ਨੂੰ ਬਚਾਇਆ, ਮੈਂ ਮੰਨ ਗਿਆ ਬਚਾਇਆ ਵਾ।
ਹਾਂਜੀ।
ਮੈਂ ਤੁਹਾਡੇ ਵੀਡੀਓ ਦੇ ਵਿੱਚ ਕੁਝ ਆਪਣੀਆਂ ਵੀਡੀਓ ਪਾ ਦਾਂਗਾ ਜਿਹੜੇ ਸੱਪ ਲੜਿਆਂ ਦੇ ਮੈਂ ਕਾਇਮ ਕੀਤੇ ਆ, ਪਰ ਜਿੰਨੇ ਵੀ ਇਨਸਾਨ ਕਾਇਮ ਕੀਤੇ ਆ, ਸਾਰੇ ਜਿਹੜੇ ਆ ਉਹ ਬਿਨਾਂ ਜ਼ਹਿਰ ਵਾਲੇ ਸੱਪ ਵਾ।
ਹਾਂਜੀ। ਹਾਂਜੀ।
ਇਹ ਸੱਪ ਨੂੰ ਰੈਡ ਸਨੇਕ ਕਹਿੰਦੇ ਆ, YouTube ਤੇ ਰਿਸਰਚ ਮਾਰੋ, ਇਹ ਸੱਪ ਦੇ ਵਿੱਚ ਜ਼ਹਿਰ ਹੀ ਨਹੀਂ ਹੈਗਾ।
ਠੀਕ ਹੈ ਜੀ।
ਪਰ ਜੇ ਇਹ ਸੱਪ ਕਿਸੇ ਆਮ ਇਨਸਾਨ ਨੂੰ ਬਾਈਟ ਕਰਦੇ ਤਾਂ ਉਹਦਾ ਕੀ,
ਤੁਹਾਡੇ ਲੜ ਜਾਣਾ ਵੀਰ ਜੀ ਪਹਿਲਾਂ ਤਾਂ।
ਇਹਦੇ ਇਹਦੇ ਵਿੱਚ ਜ਼ਹਿਰ ਹੀ ਨਹੀਂ ਹੈਗਾ, ਇਹਦੇ ਵਿੱਚ ਜ਼ਹਿਰ ਹੀ ਨਹੀਂ ਹੈਗਾ। ਇਹ ਸਾਨੂੰ ਇੱਕ ਕੰਮ ਕਰਨ ਦਾ ਤਰੀਕਾ ਆਉਂਦਾ ਵਾ। ਇਹ ਦੇਖੋ,
ਕੁਛ
ਇਹ ਵੇਖੋ, ਇਹ ਵੇਖੋ, ਇਹਨੇ ਬਾਈਟ ਹੀ ਨਹੀਂ ਕਰਨਾ।
ਹਾਂ, ਇਹ ਜੀਭ ਲਗਾਈ ਜਾਂਦਾ ਨਾ।
ਹਾਂ, ਇਹਨੇ ਬਾਈਟ ਹੀ ਨਹੀਂ ਕਰਨਾ। ਜਿਹੜੇ ਜੋਗੀ ਜੋਗੀ ਜਾਂ ਦੂਸਰੇ ਤੀਸਰੇ ਬੰਦੇ ਆ, ਸੱਪ ਲੜੇ ਦਾ ਟ੍ਰੀਟਮੈਂਟ ਕਰਦੇ ਆ ਮਣਕਾ ਲਾ ਕੇ, ਉਹ ਸਿਰਫ ਇਸੇ ਸੱਪ ਤੋਂ ਹੀ ਕਰ ਸਕਦੇ ਆ ਜਿਹੜੇ ਸੱਪ ਦੇ ਵਿੱਚ ਜ਼ਹਿਰ ਨਹੀਂ ਹੈਗਾ।
ਅਗਰੈਸਿਵ ਤਾਂ ਹੋ ਰਿਹਾ ਜੀ ਇਹ, ਪਰ ਇਹ ਕੱਟਦਾ ਨਹੀਂ ਹੈਗਾ, ਹਨਾ ਜੀ?
ਬਿਲਕੁਲ ਬਿਲਕੁਲ, ਕੱਟ ਵੀ ਸਕਦਾ ਵਾ। ਮੰਨ ਲਓ ਇਹ ਸੱਪ ਕੱਟ ਵੀ ਦੇ ਸਾਨੂੰ, ਅਸੀਂ ਇਹਦੇ ਤੇ ਕੋਈ ਟ੍ਰੀਟਮੈਂਟ ਹੀ ਨਹੀਂ ਕਰਨਾ।
ਹੁਣ ਤੁਸੀਂ ਕੁਛ ਨਹੀਂ ਕਰੋਗੇ, ਜਿਵੇਂ ਤੁਸੀਂ ਹੱਥਾਂ ਚੱਕੀ ਬੈਠੇ ਹੋ।
ਕੁਛ ਇਹ ਬਾਈਟ ਵੀ ਕਰਦੇ, ਅਸੀਂ ਤਾਂ ਵੀ ਟ੍ਰੀਟਮੈਂਟ ਨਹੀਂ ਕਰਨਾ।
ਠੀਕ ਹੈ ਜੀ।
ਠੀਕ ਆ ਜੀ। ਉਹਦਾ ਕਾਰਨ ਮੈਂ ਤੁਹਾਨੂੰ ਸਮਝਾ ਰਿਹਾ ਮੈਂ ਤੁਹਾਡੇ ਚੈਨਲ ਤੇ, ਇਹ ਸੱਪ ਦੇ ਵਿੱਚ ਜ਼ਹਿਰ ਹੀ ਨਹੀਂ ਹੈਗਾ।
ਹਾਂਜੀ, ਬਿਲਕੁਲ।
ਟ੍ਰੀਟਮੈਂਟ ਤਾਂ ਆਪਾਂ ਤਾਂ ਕਰੀਏ ਨਾ ਜੇ ਸੱਪ ਦੇ ਜ਼ਹਿਰ ਹੋਏ। ਜਿਹੜੇ ਮਣਕੇ ਵਾਲੇ ਲੋਕ ਬਚਦੇ ਆ ਜਾਂ ਦੇਸੀ ਦਵਾਈ ਨਾਲ ਬਚਦੇ, ਉਹ ਇਸੇ ਸੱਪ ਤੋਂ ਬਚਦੇ ਆ। ਕੁਝ ਹੋਰ ਪੰਜਾਬ ਦੀਆਂ ਪੰਜ ਸੱਤ ਨਸਲਾਂ ਵਾ ਜਿਨ੍ਹਾਂ 'ਚ ਜ਼ਹਿਰ ਨਹੀਂ ਹੈਗਾ, ਪਰ ਜ਼ਹਿਰ ਵਾਲੇ ਸੱਪ ਦੇ ਉੱਤੋਂ ਕੋਈ ਦੇਸੀ ਦਵਾਈ, ਕੋਈ ਨਾਜ਼ਾ ਦੋ ਸੌ, ਕੋਈ ਮਣਕਾ, ਕੋਈ ਐਗਰੀਕਲਚਰ ਦੀ ਦਵਾਈ ਕੋਈ ਕੰਮ ਨਹੀਂ ਕਰਦੀ। ਸਿਰਫ ਉਹ ਸੱਪ ਲੜੇ ਦੇ ਇੰਜੈਕਸ਼ਨ ਕੰਮ ਕਰਦੇ ਆ।